ਕਮਿਸ਼ਨਰ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਹ ਧਮਕੀ ਈਮੇਲ ਰਾਹੀਂ ਆਈ ਹੈ। ਈਮੇਲ ਮਿਲਦੇ ਹੀ ਅਧਿਕਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਅਲਰਟ ਮੋਡ ਤੇ ਹੈ। ਧਮਕੀ ਦੇਣ ਵਾਲੇ ਵਿਅਕਤੀ ਨੇ ਕਿਸ ਆਈਪੀ ਪਤੇ ਤੋਂ ਜਿਹੜਾ ਹੈ ਈਮੇਲ ਭੇਜੀ ਹੈ, ਸਾਈਬਰ ਸੈੱਲ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਦੇ ਤੌਰ ਤੇ ਡੀਸੀ ਦਫ਼ਤਰ ਨੂੰ ਪੂਰੀ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ ਅਤੇ ਕਚਹਿਰੀ ਵੱਲ ਜਾਣ ਵਾਲੇ ਰਸਤੇ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਮੌਕੇ ਦੇ ਉੱਪਰ ਬੰਬ ਦੇ ਨਿਰੋਧਕ ਦਸਤਾ ਵੀ ਮੌਜੂਦ ਹੈ ਅਤੇ ਡੌਗ ਸਕੁਐਡ ਦੀ ਮਦਦ ਵੀ ਲਈ ਜਾ ਰਹੀ ਹੈ। ਤੇ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਈਮੇਲ ਦੇ ਜ਼ਰੀਏ ਕੰਪਲੈਕਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ। ਈਮੇਲ ਮਿਲਦੇ ਹੀ ਅਧਿਕਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ। ਅਲਰਟ ਮੋਡ ਤੇ ਹੈ ਜ਼ਿਲ੍ਹਾ ਅਤੇ ਪੁਲਿਸ ਪ੍ਰਸ਼ਾਸਨ। ਦੱਸਦੇ ਕਿ ਡੀਸੀ ਦਫ਼ਤਰ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਾਈਬਰ ਸੈੱਲ ਦੇ ਵੱਲੋਂ ਵੀ ਆਈਪੀ ਐਡਰੈਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਮੇਲ ਜਿਹੜੀ ਹੈ ਆਈ ਹੈ। ਡੀਸੀ ਦਫ਼ਤਰ ਨੂੰ ਪੂਰੀ ਤਰੀਕੇ ਦੇ ਨਾਲ ਫਿਲਹਾਲ ਸੀਲ ਕਰ ਦਿੱਤਾ ਗਿਆ ਹੈ। ਮੌਕੇ ਤੇ ਹੀ ਬੰਬ ਸਕੁਐਡ ਦੀ ਜਿਹੜੀ ਟੀਮ ਹੈ ਉਹ ਵੀ ਮੌਜੂਦ ਹੈ। ਤੇ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਇਸੇ ਤੇ ਹੀ ਸਾਡੇ ਸਹਿਯੋਗੀ ਕਮਲ ਕਪੂਰ ਜੁੜੇ ਹੋਏ ਨੇ ਫੋਨ ਲਾਈਨ ਤੇ। ਕਮਲ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਦਹਿਸ਼ਤ ਵਾਲਾ ਮਾਹੌਲ ਫਿਲਹਾਲ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਬਾਹਰ ਬਣਿਆ ਹੋਇਆ ਹੈ?
ਕਿ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਇੱਕ ਮੇਲ ਜਿਹੜੀ ਆਂਦੀ ਹੈਗੀ ਹੈ, ਸੂਤਰਾਂ ਦੇ ਅਨੁਸਾਰ ਇਸ ਮੇਲ ਦੇ ਵਿੱਚ ਦੱਸਿਆ ਜਾਂਦਾ ਹੈਗਾ ਕਿ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਜਾਂਦੀ ਹੈਗੀ ਹੈ ਔਰ ਉਸ ਤੋਂ ਬਾਅਦ ਪੂਰੇ ਜ਼ਿਲ੍ਹਾ ਪ੍ਰਸ਼ਾਸਨ 'ਚ ਮੈਂ ਅੰਜਲੀ ਗੱਲ ਕਰ ਰਿਹਾ ਕਿ ਇੱਕਦਮ ਹੜਕੰਪ ਮਚ ਜਾਂਦਾ ਹੈਗਾ, ਕਿਉਂਕਿ ਤੁਹਾਨੂੰ ਦੱਸ ਦਈਏ ਮਿਨੀ ਸੈਕਟਰੀਏਟ ਹੈਗਾ ਇਹ ਡੀਸੀ ਦਫ਼ਤਰ, ਇੱਥੇ ਕਚਹਿਰੀਆਂ ਵੀ ਮੌਜੂਦ ਨੇ ਜਿੱਥੇ ਸੈਸ਼ਨ ਕੋਰਟ ਵੀ ਲੱਗਦੀ ਹੈਗੀ ਹੈ, ਪੁਲਿਸ ਕਮਿਸ਼ਨਰ ਦਾ ਦਫ਼ਤਰ ਵੀ ਹੈਗਾ, ਲੁਧਿਆਣਾ ਪੁਲਿਸ ਕਮਿਸ਼ਨਰ ਦਾ ਬਿਲਕੁਲ ਨਾਲ ਹੀ ਹੈਗਾ ਜਿਹੜਾ ਦਫ਼ਤਰ ਹੈ, ਆਰਟੀਓ ਆਫਿਸ ਇਸ ਕੰਪਲੈਕਸ ਦੇ ਅੰਦਰ ਮੌਜੂਦ ਹੈ। ਤਾਂ ਡੀਸੀ ਦਫ਼ਤਰ ਨੂੰ ਬੰਬ ਨਾਲ ਜਿਸ ਤਰ੍ਹਾਂ ਹੀ ਉਡਾਣ ਦੀ ਧਮਕੀ ਮਿਲਦੀ ਹੈ ਤਾਂ ਪੂਰਾ ਪ੍ਰਸ਼ਾਸਨ ਜਿਹੜਾ ਇੱਕਦਮ ਹੜਕੰਪ ਮਚ ਜਾਂਦਾ, ਹਰਕਤ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਡੀਸੀ ਦਫ਼ਤਰ ਨੂੰ ਖਾਸ ਕਰਕੇ ਅੰਜਲੀ ਸੀਲ ਕੀਤਾ ਜਾਂਦਾ ਹੈਗਾ, ਦਰਵਾਜ਼ੇ ਦੇ ਅੰਦਰ ਜਿਹੜਾ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਂਦਾ ਔਰ ਬੰਬ ਸਕੁਐਡ ਦੀ ਟੀਮ ਨੂੰ ਮੌਕੇ ਤੇ ਬੁਲਾ ਕੇ ਸਰਚ ਚਲਾਈ ਜਾਂਦੀ ਹੈ। ਔਰ ਦੱਸ ਦਈਏ ਕਿ ਜਿਹੜਾ ਹੈਗਾ ਡੌਗ ਦੀ ਵੀ ਮਦਦ ਲਿੱਤੀ ਜਾ ਰਹੀ ਹੈ, ਸਨਿਫਰ ਡੌਗ ਦੀ ਵੀ ਮਦਦ ਲਿੱਤੀ ਜਾ ਰਹੀ ਹੈ ਤਾਂ ਜੋ ਚੱਪੇ ਚੱਪੇ ਨੂੰ ਛਾਣ ਲਿੱਤਾ ਜਾਵੇ, ਪੂਰੀ ਤਰ੍ਹਾਂ ਨਾਲ ਸੰਤੁਸ਼ਟੀ ਕਰ ਲਿੱਤੀ ਜਾਵੇ।
ਹੂੰ
ਹਾਲਾਂਕਿ ਇਹ ਧਮਕੀ ਕਿੱਥੋਂ ਆਈ ਹੈਗੀ ਹੈ, ਕਿਸ ਆਈਪੀ ਐਡਰੈਸ ਤੋਂ ਆਈ ਹੈ, ਇਹਦੀ ਜਾਂਚ ਜਿਹੜੀ ਹੈ ਹਲੇ ਕੀਤੀ ਜਾਂਦੀ ਹੈ, ਕਿਉਂਕਿ ਆਈਪੀ ਐਡਰੈਸ ਫਾਈਂਡ ਕਰਨਾ ਪਏਗਾ ਅੰਜਲੀ, ਦੇਖਣਾ ਹੋਏਗਾ ਕਿ ਕਿੱਥੋਂ ਇਹ ਧਮਕੀ ਜਿਹੜੀ ਆਈ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਕ ਬੇਹੱਦ ਬੜੀ ਜਿਹੜੀ ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਅੰਜਲੀ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ।
ਹੂੰ
ਜੀ
ਕਮਲ, ਜਿਸ ਤਰੀਕੇ ਦੇ ਨਾਲ ਨਾ ਸਿਰਫ ਲੁਧਿਆਣੇ ਦੇ ਵਿੱਚ, ਜੇਕਰ ਆਪਾਂ ਪਿੱਛੇ ਸਮੇਂ ਦੇ ਵੱਲ ਰੁਖ ਕਰੀਏ ਤਾਂ ਫਿਰ ਹਿਮਾਚਲ ਹੋਵੇ ਜਾਂ ਦਿੱਲੀ ਹੋਵੇ, ਅਜਿਹੇ ਈਮੇਲਸ ਪ੍ਰਾਪਤ ਹੋਏ ਨੇ ਤੇ ਹੁਣ ਲੁਧਿਆਣਾ ਦੇ ਵਿੱਚ ਅੱਜ ਇੱਕ ਈਮੇਲ ਪ੍ਰਾਪਤ ਹੋਈ ਹੈ। ਕੀ ਲੱਗ ਰਿਹਾ ਹੈ ਕਿ ਫਿਰ ਤੋਂ ਇੱਕ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੀ ਮਕਸਦ ਹੋ ਸਕਦਾ ਹੈ ਅਜਿਹੀ ਸ਼ਰਾਰਤ ਦੇ ਪਿੱਛੇ?
ਜੀ ਬਿਲਕੁਲ, ਦੇਖੋ, ਇਹ ਹਾਲਾਂਕਿ ਇਹ ਜਾਂਚ ਦੇ ਵਿੱਚ ਸਾਹਮਣੇ ਆਏਗਾ ਕਿ ਕਿਸ ਵੱਲੋਂ ਇਹ ਮੇਲ ਕੀਤੀ ਗਈ ਹੈਗੀ ਹੈ, ਕਿੱਥੋਂ ਇਹ ਮੇਲ ਆਈ ਹੈ, ਲੇਕਿਨ ਆਪਾਂ ਪਿਛਲੇ ਕੁਝ ਸਮੇਂ ਦੀ ਗੱਲ ਕਰੀਏ, ਜਦੋਂ ਦਾ ਆਪਰੇਸ਼ਨ ਸਿੰਦੂਰ ਜਿਹੜਾ ਗਵਰਨਮੈਂਟ ਵੱਲੋਂ ਚਲਾਇਆ ਗਿਆ ਸੀਗਾ, ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਆਤੰਕਵਾਦ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਤਕਰੀਬਨ ਤੁਸੀਂ ਦੇਖੋ ਹਰ ਦੂਸਰੇ ਤੀਸਰੇ ਦਿਨ ਪੰਜਾਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਜਲੀ।
ਹੂੰ ਹੂੰ ਬਿਲਕੁਲ।
ਚਾਹੇ ਉਹ ਹਰਮੰਦਰ ਸਾਹਿਬ ਵਿਖੇ ਹਮਲੇ ਦੀ ਗੱਲ ਖੁਦ ਸੈਨਾ ਨੇ ਕਹੀ ਹੈਗੀ ਹੈ ਕਿ ਉਹਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਹਿੰਦੂ ਸਿੱਖ ਭਾਈਚਾਰੇ 'ਚ ਜਿਹੜਾ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸੇ ਤਰ੍ਹਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਅੰਜਲੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਡੀਸੀ ਦਫ਼ਤਰ ਜਿਹੜਾ ਕੰਪਲੈਕਸ ਹੈਗਾ ਕਾਫੀ ਬੜਾ ਕੰਪਲੈਕਸ ਹੈ। ਇਹਦੇ ਅੰਦਰ ਲੋਅਰ ਕੋਰਟ, ਸੈਸ਼ਨ ਕੋਰਟ, ਜੱਜਸ ਜਿਹੜੇ ਬੈਠਦੇ ਨੇ, ਖੁਦ ਡੀਸੀ ਦਫ਼ਤਰ ਹੈਗਾ ਔਰ ਨਾਲ ਹੀ ਆਰਟੀਓ ਆਫਿਸ ਹੈ, ਉਸ ਤੋਂ ਬਾਅਦ ਪੁਲਿਸ ਕਮਿਸ਼ਨਰ ਦਫ਼ਤਰ ਹੈ ਔਰ ਜਾਂ ਇਹ ਕਹ ਲਈਏ ਕਿ ਜ਼ਿਲ੍ਹੇ ਦੀ ਪੂਰੀ ਐਡਮਿਨਿਸਟ੍ਰੇਸ਼ਨ ਇੱਕ ਜਗ੍ਹਾ ਤੇ ਬੈਠੀ ਹੋਈ ਹੈ। ਇਸ ਜਗ੍ਹਾ ਨੂੰ ਟਾਰਗੇਟ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਅੰਜਲੀ, ਔਰ ਇਸ ਲਈ ਸ਼ਾਇਦ ਅੱਜ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਤਰਕ ਹੋਇਆ ਹੈਗਾ ਔਰ ਸਰਚ ਅਭਿਆਨ ਚਲਾ ਰਿਹਾ। ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼।